ਹਾਂ, ਬਹੁਤ ਨਾ ਸਾਡੇ ਨਾਲ ਪੱਚੀ ਤੋਲਾ ਤੇ ਠੱਗੀ ਮਾਰ ਕੇ ਗਿਆ।
ਪੱਚੀ ਤੋਲਿਆਂ ਦੀ ਦੱਸਦੇ ਨੇ ਮਾਈ।
ਪੰਜਾਹ ਲੱਖ ਦੀ ਠੱਗੀ ਲੱਗ ਗਈ ਸਾਡੇ ਪਿੰਡ ਨਾਲ।
ਚਾਲੀ ਪੰਜਾਹ ਲੱਖ ਦੀ।
ਸਾਡਾ ਸੋਨਾ ਲੈ ਕੇ ਭੱਜ ਗਿਆ ਬਈ ਇਹ ਤ- ਝੂਠੇ ਲਾਰੇ ਲੱਪੇ ਲਾਈ ਨਾ, ਮੁਰਕੀਆਂ ਕਰਾਈਆਂ ਤੇ ਉਹ ਤਾਂਬੇ ਦੀਆਂ ਨਿਕਲ ਗਈਆਂ।
ਅੱਛਾ।
ਨਕਲੀ ਛੱਬੀ ਗ੍ਰਾਮ ਸੋਨਾ ਦੇ ਗਿਆ, ਮਸ਼ੀਨ ਤੇ ਚੈੱਕ ਕਰਾਇਆਗਾ।
ਅੱਛਾ, ਇਹ ਕੀ ਹੈ ਇਹ?
ਇਹ ਉਹਨੇ ਸਿਉਣਾ ਦਿੱਤਾ ਦੀ ਜੀ ਕਰਕੇ, ਉਹ ਜਦੋਂ ਚੈੱਕ ਕਰਾਇਆ ਮਸ਼ੀਨ ਤੇ, ਉਹ ਤਾਂ ਕਹਿੰਦੇ ਜੀ ਇਹ ਤਾਂ ਮਿੱਟੀ ਹੈਗੀ, ਇੱਕ ਪਰਸੈਂਟ ਵੀ ਇਹਦੇ ਵਿੱਚ ਸਿਉਣਾ ਨਹੀਂ ਹੈਗਾ, ਇਹ ਠੱਗੀ ਲੱਗ ਗਿਆ ਜੀ।
ਇਹ ਤੁਸੀਂ ਇਹਦੇ ਪੈਸੇ ਦੇ ਚੁੱਕੇ ਹੋ?
ਪੈਸੇ ਤਾਂ ਸਵਾ ਤਿੰਨ ਲੱਖ, ਤਿੰਨ ਲੱਖ ਸਤਾਰਾਂ ਹਜ਼ਾਰ ਹੈ ਜੀ ਮੇਰਾ।
ਅੱਛਾ, ਇਹ ਛੱਬੀ ਗ੍ਰਾਮ ਹੈ?
ਹਾਂ ਜੀ, ਛੱਬੀ ਗ੍ਰਾਮ ਹੈ।
ਦੇ ਨੇ ਡਲੀ ਸਿਉਣੇ ਦੀ ਚੱਕੀ ਖੜੇ ਨੇ, ਕਹਿੰਦੇ ਵੀ ਨਕਲੀ ਨਿਕਲੇ ਜੀ।
ਹਾਂ ਜੀ, ਮਸ਼ੀਨ ਤੇ ਚੈੱਕ ਕਰਾਇਆ ਜੀ।
ਅੱਛਾ, ਸੁਨਾਮ ਚੈੱਕ ਕਰਾਇਆ ਹੈ।
ਹਾਂ ਜੀ, ਹਾਂ ਜੀ।
ਹੋਰ ਹੋਰ ਕਿਹਦਾ ਕਿਹਦਾ ਹੈ?
ਚੂੜੀ ਹੈ ਜੀ ਚਾਂਦੀ ਦੀ ਤਿੰਨ ਤੋਲੇ।
ਤੁਹਾਡੀ ਚੂੜੀ ਹੈ?
ਹਾਂਜੀ। ਆਪਣਾ ਜੀ ਹਾਰ ਦਿੱਤਾ ਸੀ ਟਾਂਕਾ ਲਵਾਉਣ ਨੂੰ, ਉਹ ਨਕਲੀ ਨਿਕਲ ਗਿਆ।
ਜਿਹੜੀਆਂ ਸੋਨਾ ਕਰਾਈ ਦੀ ਨੇ ਉਹ ਵੀ ਨਕਲੀ।
ਕਰਾਇਆ ਦੀ ਮੈਂ ਜੀ।
ਹਾਰ ਕਰਵਾਇਆ ਸੀ?
ਨਾ, ਹਾਰ ਤੇ ਟਾਂਕਾ ਲਵਾਇਆ ਸੀ, ਨਕਲੀ ਦਿੱਤਾ ਹੈਗਾ, ਅਸਲੀ ਦਿੱਤਾ ਮੈਨੂੰ।
ਇੱਕ ਜਿਹੜਾ
ਤੁਸੀਂ ਅਸਲੀ ਦਿੱਤਾ ਸੀ?
ਹਾਂ, ਸੀ ਅਸਲੀ ਦਿੱਤਾ ਸੀਗਾ।
ਸੋਨੂੰ ਮੁੜ ਕੇ ਫਿਰ ਨਕਲੀ ਦਿੱਤਾ। ਕਿੰਨੇ ਗ੍ਰਾਮ ਦਾ ਹੈ?
ਗ੍ਰਾਮ।
ਪੰਦਰਾਂ ਗ੍ਰਾਮ ਦਾ।
ਇੱਕ ਢਾਈ ਤੋਲਿਆਂ ਦਾ ਸੈੱਟ ਉਹ ਵੀ ਤਾਂਬੇ ਦਾ ਨਿਕਲ ਗਿਆ ਇਹਦਾ।
ਢਾਈ ਤੋਲਿਆਂ ਦਾ?
ਹਾਂ, ਉਹ ਨਵਾਂ ਕਰਵਾਇਆ ਸੀ। ਇੱਕ ਸਾਡੀਆਂ ਚੂੜੀਆਂ ਨੇ ਛੇ ਤੋਲਿਆਂ ਦੀਆਂ ਚਾਂਦੀ ਦੀਆਂ, ਮੈਨੂੰ ਕਦੇ ਘਰੇ ਕਦੇ ਨੌਂ ਵਜੇ ਆ ਜੀ, ਕਦੇ ਗਿਆਰਾਂ ਵਜੇ ਆ ਜੀ, ਕਦੇ ਤਿੰਨ ਵਜੇ ਆ ਜੀ, ਮੈਨੂੰ ਤਾਂ ਰਾਹ ਹੀ ਨਹੀਂ ਦਿੰਦਾ ਸੀ ਉਹ। ਫਿਰ ਮੈਨੂੰ ਕਹਿੰਦਾ ਤੈਨੂੰ ਪਤਾ ਨਾ ਮੇਰੇ ਕੋਲ ਤਾਂ ਪਿਸਤੌਲ ਹੈ, ਗੋਲੀ ਵਿੱਚ ਦੀ ਗੋਲੀ ਕੱਢ ਦੂੰਗਾ।
ਆਪਣਾ ਜੀ?
ਰਿੰਗ ਨੇ ਜੀ ਮੇਰੇ।
ਅੱਛਾ।
ਸਵਾ ਤੋਲੇ ਦੇ ਨੇਗੇ।
ਸਵਾ ਤੋਲੇ ਦੇ?
ਹਾਂ ਜੀ, ਉਂਝ ਟੁੱਟੀ ਸੀ ਜੀ ਉਹਨਾਂ ਦੀ।
ਹਾਂ।
ਉਹ ਇਹਨੇ ਬਾਦਲ ਤੇ ਜੀ ਮੇਰੇ ਰਿੰਗ ਤੇ ਪਿਆ- ਤਾਂਬਾ ਨਿਕਲਿਆ ਜੀ ਉਹ।
ਚੈੱਕ ਕਰਾਏ ਨੇ?
ਹਾਂ, ਚੈੱਕ ਕਰਾ ਲਏ ਜੀ ਸੁਨਾਮ ਜੀ, ਸੇਵਾ ਦਿੱਤੇ ਸੀ, ਨਾਲੇ ਦੂਜੇ ਰਿੰਗ ਦੇ ਕੂਜ ਤੋੜ ਕੇ ਮਰੋੜ ਕੇ ਰੱਖ ਲਿਆ ਨਾਲੇ।
ਹੁਣ ਇਹ ਫਿਰ ਤਾਂਬੇ ਦੇ ਨਿਕਲ ਗਏ?
ਹਾਂ, ਤਾਂਬੇ ਦੇ ਨਿਕਲ ਗਏ ਜੀ। ਮੈਂ ਤਾਂ ਦਿਹਾੜੀਆਂ ਕਰ ਕਰਕੇ ਡਿੱਬਿਆਂ 'ਚ ਨਰਮੇ ਚੁੱਕ ਚੁੱਕ ਕੇ ਕਰਾਏ ਸੀਗੇ ਜੀ।
ਅਸੀਂ ਤਾਂ ਮਸਾਂ ਬਣਾਇਆ ਸੀ, ਸਾਡਾ ਕਿਹੜਾ ਕੋਈ ਠੱਗੀ ਠੋਰੀ ਦਾ ਸੋਨਾ ਸੀ।
ਕੀ ਕੰਮ ਕਰਦੇ ਆਪਾਂ?
ਅਪ- ਮੈਂ ਤਾਂ ਬਾਈ ਕੋਟੀਆਂ ਸਵਾਟਰੇ ਬੁਣਦੀ ਆ।
ਸਿਉਣਾ ਕਿੰਨੇ ਕੁ ਪੈਸਿਆਂ ਦਾ ਤੀ?
ਸਿਉਣਾ ਸਾਡਾ ਢਾਈ ਤੋਲੇ ਸੀ।
ਢਾਈ
ਢਾਈ ਤੋਲੇ ਉਹ ਤੀ, ਡੇਢ ਗ੍ਰਾਮ ਦੀਆਂ ਮੁਰਕੀਆਂ ਉਹ ਤਾਂਬੇ ਦੀਆਂ ਨਿਕਲ ਗਈਆਂ, ਛੇ ਤੋਲਿਆਂ ਦੀਆਂ ਚਾਂਦੀ ਦੀਆਂ ਚੂੜੀਆਂ ਨੇ ਮੇਰੀ ਕੁੜੀ ਦੀਆਂ।
ਅੱਛਾ।
ਹਾਂ।
ਹਾਂਜੀ, ਆਪਣਾ ਜੀ ਕੜਾ ਜੀ।
ਕੜਾ?
ਹਾਂਜੀ, ਕੜਾ।
ਅੱਛਾ।
ਕੜਾ ਜੀ, ਉਹਦੇ ਵਿੱਚ ਪੈਸੇ ਪਾਉਣੇ ਪਾਉਣੇ ਸੀਗੇ ਜੀ, ਉਹ ਦਿੱਤਾ ਨਹੀਂ, ਵੀਹ ਹਜ਼ਾਰ ਰੁਪਏ ਦਿੱਤਾ ਹੋਇਆ ਜੀ।
ਵੀਹ ਹਜ਼ਾਰ ਰੁਪਇਆ ਕੜੇ, ਯਾਨੀ ਕਿ ਕੜੇ 'ਚ ਹੋਰ ਮ,
ਹਾਂ, ਹੋਰ ਪਾਉਣੇ ਸੀ ਪੈਸੇ।
ਨਿੱਗਰ ਕਰਨਾ ਤੀ?
ਹਾਂ, ਨਿਕਲ ਕਰਨਾ ਜੀ। ਕੜਾ ਵੀ ਹੈ ਜੀ, ਦੋ ਸਾਂਪਾਂ ਨੇ ਜੀ, ਮੈਂ ਸਾਂਪਾਂ ਦਿੱਤੀਆਂ ਸਾਨੂੰ।
ਸ਼ਾਂਪਾਂ ਨਹੀਂ ਛੁੱਟੀਆਂ ਆਈਆਂ ਵਾਪਸ? ਅੱਛਾ।
ਕਹਿੰਦੇ ਨੇ ਅੱਜ ਦੇਵਾਂਗੇ ਛਡਾ ਕੇ, ਕੱਲ੍ਹ ਨੂੰ ਦੇਵਾਂਗੇ ਛਡਾ ਕੇ, ਦਿੱਤੀ ਹੈ ਜੀ।
ਠੀਕ ਹੈ। ਆਪਣੇ ਨਾਲ ਵੀ?
ਤੋਲੇ, ਅੱਧੇ ਤੋਲੇ ਦੇ ਰਿੰਗ ਨੇ ਜੀ।
ਅੱਧੇ ਤੋਲੇ ਦੇ ਤੁਹਾਡੇ ਆਪਣੇ ਨੇ?
ਨਾ, ਮੇਰੇ ਬੇਬੇ ਦੇ ਨਹੀਂ ਜੀ। ਅਸੀਂ ਤਾਂ ਟਾਂਕਾ ਲਵਾਉਣ ਨੂੰ ਲੈ ਕੇ ਆਏ ਤੇ ਕਹਿੰਦਾ ਨਵੇਂ ਕਰਾ ਕੇ ਦੇ ਦੂੰਗਾ, ਮੁੜ ਕੇ ਦਿੱਤੇ ਨਹੀਂ।
ਟਾਂਕਾ ਲਵਾਉਣ ਨੂੰ ਦਿੱਤੇ ਸੀ? ਅੱਛਾ, ਫਿਰ ਦਿੱਤੇ ਨਹੀਂ ਵਾਪਸ?
ਦਿੱਤੇ ਨਹੀਂ ਜੀ, ਕਹਿੰਦਾ ਦੁਬਾਰੇ ਕਰਕੇ ਦੇ ਦੂੰਗਾ, ਦਿੱਤੇ।
ਕਿੰਨਾ ਟਾਈਮ ਹੋ ਗਿਆ?
ਮਹੀਨਾ ਸਾਰਾ ਹੋ ਗਿਆ ਜੀ, ਡੇਢ ਮਹੀਨੇ ਵਾਂਗ ਹੋ ਗਿਆ।
ਠੀਕ ਹੈ ਜੀ। ਆਪਣੇ ਵੀ ਨੇ ਜੀ?
ਹਾਂਜੀ, ਮੇਰੇ ਵੀ ਨੇ ਜੀ।
ਕੀ ਹੈ ਤੁਹਾਡਾ?
ਕਾਂਟੇ ਦੇ ਸੀ ਜੀ।
ਕਾਂਟੇ?
ਤੋਲੇ ਦੇ ਸੀ।
ਕੀ ਕਾਹਦੇ ਵਾਸਤੇ?
ਉਹ ਟਾਂਕਾ ਟੋ- ਟਾਂਕਾ ਲਾਉਣਾ ਸੀ ਜੀ।
ਹਾਂ।
ਉਹ ਟੁੱਟ ਗਿਆ ਸੀ ਥੱਲੋਂ ਜੀ।
ਅੱਛਾ।
ਫਿਰ ਲਾਰੇ ਲਾਈ ਜਾਂਦਾ ਸੀ ਜੀ ਉਹ, ਵੀ ਅੱਜ ਦੇ ਦੂੰਗਾ, ਕੱਲ੍ਹ ਨੂੰ ਦੇ ਦੂੰਗਾ, ਪਰਸੋਂ ਨੂੰ ਦੇ ਦੂੰਗਾ, ਐਂ ਕਹੀ ਜਾਂਦਾ ਸੀ ਜੀ।
ਆਪਣਾ ਵੀ ਹੈ ਜੀ ਕੁਛ?
ਸਾਡਾ ਦੋ ਲੱਖ ਸੱਤਰ ਹਜ਼ਾਰ ਰੁਪਇਆ ਜੀ।
ਅੱਛਾ, ਦੋ ਲੱਖ।
ਵਾਈਫ ਫੋਨ ਕਰਕੇ ਸਾਨੂੰ ਧਮਕੀਆਂ ਦਿੰਦੀ ਹੈ ਜੀ। ਸਾਡਾ ਦੋ ਲੱਖ ਸੱਤਰ ਹਜ਼ਾਰ ਰੁਪਏ ਲੈ ਗਏ, ਨਾਲ ਸਾਨੂੰ ਧਮਕੀਆਂ ਦਿੰਦੇ ਨੇ। ਉੱਪਰ ਦੀ ਸਾਰੇ ਪਿੰਡ ਦੇ ਜੀ ਪੈਂਤੀ ਚਾਲੀ ਬੰਦਿਆਂ ਦੇ ਪੈਸੇ ਨੇ ਜੀ ਵਿੱਚੇ ਸੋਨਾ ਜੀ, ਫਰਾਡ ਕਰਕੇ ਗਿਆ ਜੀ ਸਾਡੇ ਪਿੰਡ ਤੋਂ। ਦੋ ਮਹੀਨੇ ਹੋ ਗਏ ਜੀ।
ਠੀਕ ਹੈ, ਤੁਸੀਂ ਫਿਰ ਪੁੱਛਿਆ ਨੀ- ਮੰਗੇ ਨਹੀਂ ਪੈਸੇ?
ਸੀ ਜੀ, ਅੱਜ ਦੇਵਾਂਗੇ, ਕੱਲ੍ਹ ਦੇਵਾਂਗੇ, ਬਸ ਇਹੀ ਕੁਛ ਕਰ ਰਹੇ ਨੇ ਜੀ।
ਆਪਣਾ ਕੀ ਹੈ?
ਪੌਣੇ ਦੋ ਤੋਲੇ ਨੇ।
ਤੁਸੀਂ ਕਿਵੇਂ ਦਿੱਤੇ ਸੀ?
ਅਸੀਂ ਵੀ ਨਵੇਂ ਕਰਾਉਣ ਨੂੰ ਦਿੱਤੇ।
ਨਵੇਂ ਕਰੋ।
ਨਹੀਂ ਜੀ, ਸਾਡਾ ਤਾਂ ਕੁਝ ਵੀ ਸੋਨਾ ਜਮ੍ਹਾਂ ਕਰਾਇਆ ਹੋਇਆ ਪੌਣੇ
ਜਮ੍ਹਾਂ ਕਰਾਇਆ ਹੋਇਆ ਹੈ, ਤੁਹਾਨੂੰ ਵਾਪਸ ਨਹੀਂ ਮਿਲਿਆ? ਮੰਗਿਆ ਨਹੀਂ ਤੁਸੀਂ?
ਮੰਗਿਆ ਬਹੁਤ ਵਾਰੀ ਜੀ, ਕਹੇ ਅੱਜ ਦਿੰਦੇ, ਕੱਲ੍ਹ ਨੂੰ ਦਿੰਦੇ, ਐਂ ਬਸ ਲਾਰੇ ਲਾਏ।
ਠੀਕ। ਆਪਣਾ ਵੀ ਹੈ ਜੀ ਕੁਛ?
ਹਾਂਜੀ, ਸ਼ੌਂਕ ਵੀ ਰਹਿੰਦੀ ਹੈ।
ਅੱਛਾ, ਸ਼ਾਂਪ ਹੈ ਤੁਹਾਡੀ। ਠੀਕ। ਆਪਣਾ ਵੀ ਹੈ ਜੀ ਕੁਛ? ਅੱਛਾ, ਤੁਹਾਡੀ ਭੈਣ ਦੇ ਨੇ। ਠੀਕ ਹੈ।
ਚਾਰ ਗ੍ਰਾਮ ਹੈਗਾ ਤਾਂ ਹੈਗਾ, ਬੋਲਦੀ ਕਿਉਂ ਨਹੀਂ? ਚਾਰ ਗ੍ਰਾਮ
ਬੋਲਦੇ ਤੂੰ ਆਪ ਵੀ ਸਾਡਾ ਚਾਰ ਗ੍ਰਾਮ।
ਅੱਛਾ, ਤੁਹਾਡਾ ਚਾਰ ਗ੍ਰਾਮ ਹੈ। ਪਹਿਲਾਂ ਤੁਹਾਡੀ ਭੈਣ ਨੇ ਅੱਛਾ ਬੋਲਤਾ ਵਿੱਚ। ਠੀਕ ਹੈ, ਤੁਹਾਡੀ ਭੈਣ। ਆਪਣਾ ਵੀ ਹੈ ਜੀ? ਠੀਕ ਹੈ। ਹਾਂਜੀ, ਆਪਣਾ ਵੀ ਹੈ ਕੁਛ? ਕੀ ਹੈ?
ਕੜਾ ਹੈ ਜੀ ਮੇਰੀ ਨੂੰਹ ਦਾ ਜੀ।
ਤੁਹਾਡੀ ਨੂੰਹ ਦਾ ਕੜਾ ਹੈ? ਕਿੰਨੇ ਵਜਨ ਦਾ?
ਉਹ ਬਾਜਣ ਦਾ ਕਿਹੜਾ ਤਾਂ ਊਂ ਡਰੀ ਬੈਠੀ ਹੈ ਵੀ ਮਤਲਬ ਮੈਨੂੰ ਆਏ ਨਾ ਕਰ ਦੇਣ, ਜੇ ਮੈਨੂੰ ਤਾਂ ਆਏ ਨਾ ਕਰ ਦੇਣ।
ਅੱਛਾ, ਘਰੇ ਲੜਾਈ ਤੋਂ ਡਰ ਰਹੀ ਹੈ?
ਡਰੀ ਵੀ ਕਿਤੇ ਸਾਨੂੰ ਟੱਕਰ ਨਾ ਦੇਣ ਮਤਲਬ।
ਅੱਛਾ, ਸੋਥੇ ਡਰੀ ਜਰਾ ਡਰ ਰਹੀ ਹੈ?
ਹਾਂ ਜੀ, ਮਤਲਬ ਡਰੀ ਹੋਈ ਹੈ ਜੀ ਮਤਲਬ।
ਅੱਛਾ, ਡਰੀ ਹੋਈ ਹੈ।
ਹੋਈ ਹੈ ਮਤਲਬ।
ਪੈਸੇ ਲਏ ਸੀ ਜੀ ਮੇਰੇ ਤੋਂ, ਮਤਲਬ ਉਹਨੇ ਨਾ ਹੱਥ ਧਾਰ ਕਹਿੰਦਾ ਵੀ ਦੋ ਦਿਨ ਨੂੰ ਮੋੜ ਦੂੰ, ਚਾਰ ਦਿਨ ਨੂੰ ਮੋੜ ਦੂੰ, ਐ ਕਰਕੇ ਉਦੋਂ ਬਾਅਦ ਫਿਰ ਮੈਨੂੰ ਕਹਿੰਦਾ ਤੈਨੂੰ ਸੋਨਾ ਦੇ ਦੇਣਾ।
ਅੱਛਾ, ਸੋਥੋਂ ਹੱਥ ਹਜ਼ਾਰ ਪੈਸੇ ਲਏ ਹੋਏ ਸੀ, ਤਿੰਨ ਲੱਖ ਦਸ ਹਜ਼ਾਰ ਹੈ?
ਸਤਾਰਾਂ ਹਜ਼ਾਰ।
ਸਤਾਰਾਂ ਹਜ਼ਾਰ।
ਹਾਂਜੀ, ਆਪਣਾ ਵੀ ਇਹਨੂੰ ਸੋਨਾ ਦਿੱਤਾ ਸੀ ਸੋਨਾ ਕਰਾਉਣ ਵਾਸਤੇ ਜੀ।
ਅੱਛਾ।
ਸਵਾ ਸੋਲਾਂ ਤੋਂ ਸਵਾ ਤੋਲੇ ਮੰਗੂ ਸੀ।
ਠੀਕ ਹੈ।
ਤੇ ਹਾਂਜੀ ਹਾਂ, ਤੇ ਉਹ ਲਾਰੇ ਲੱਪੇ ਲਾਈ ਗਿਆ ਨਾ, ਅੱਜ ਦਿਨ ਨਾ ਕੱਲ ਦਿਨ ਨਾ ਜੀ।
ਦੁਕਾਨ ਵੀ ਆਪਣੀ ਕਿਰਾਏ ਦਿੱਤੀ ਹੋਈ ਸੀ ਤੇ ਕੁਝ ਪੈਸੇ ਸੀ ਮੇਰੇ।
ਦੁਕਾਨ ਇਹ ਤੁਹਾਡੀ ਹੈ?
ਹਾਂਜੀ ਹਾਂ, ਦੁਕਾਨ ਮੇਰੀ ਹੈ।
ਅੱਛਾ, ਕੀ ਗੱਲਬਾਤ ਹੈ, ਦੱਸੋ ਪੂਰੀ।
ਗੱਲਬਾਤ ਇਹ ਹੈ ਜੀ, ਲੋਕਾਂ ਨੂੰ ਝਾਂਸੇ 'ਚ ਲੈਣਾ, ਲਾਲਚ ਦੇ ਦੇ ਕੇ ਲੋਕਾਂ ਨੂੰ ਮਿੱਠਤ ਪਿਆਰ ਨਾਲ ਇੰਨਾ ਕੁ ਬੰਦੇ ਨੇ, ਪਿੰਡ ਵਿਹੜੇ ਦੇ ਬੰਦੇ ਨੇ ਠੱਗੀ ਮਾਰੀ ਹੈ ਬੰਦੇ ਨੇ ਸ਼ਰੇਆਮ।
ਅੱਛਾ।
ਹਾਂ, ਗਲਤ ਕਰਿਆ।
ਕਿਹੜੇ ਪਿੰਡ ਤੋਂ ਸੀ ਉਹ?
ਇਹ ਕਹਿਣਾ ਸੁਨਾਮ ਦੀਗਾ ਹੈਗਾ, ਐਡਰੈਸ ਪਤਨਾ ਬਸ।
ਉਹਦਾ ਪਤਾ ਨਹੀਂ ਕਹਿੰਦਾ।
ਅੱਛਾ।
ਹਾਂ ਜੀ, ਫੋਨ ਵੀ ਕਰਿਆ ਤਾਂ ਫੋਨ ਬੰਦ ਕਰ ਲੈਣੇ ਆਪਣੇ।
ਤੋਲੇ ਚਾਂਦੀ ਆ, ਪੰਜ ਸੌ ਰੁਪਈਆ ਇੱਕ, ਸਾਢੇ ਚਾਰ ਹਜ਼ਾਰ, ਚਾਰ ਹਜ਼ਾਰ ਪੂਰਾ।
ਛੇ ਤੋਲੇ ਚਾਂਦੀ। ਹਾਂ, ਅੱਛਾ, ਆ ਨਹੀਂ ਰਿਹਾ, ਪੰਜ ਛੇ ਦਿਨ ਹੋ ਗਏ।
ਆਪਾਂ ਚੈੱਕ ਨਹੀਂ ਕਰਾਇਆ, ਇਹ ਸਿਉਣਾ ਹੈਗਾ ਗਾ।
ਕਿੰਨਾ?
ਤੀਹ ਪੈਂਤੀ ਹਜ਼ਾਰ ਰੁਪਏ ਦਾ ਸਮਾਨ ਕੰਮ ਆ।
ਚੈੱਕ ਨਹੀਂ ਕਰਾਇਆ ਜੀ। ਆਪਣਾ ਵੀ ਡਾਕਟਰ ਸਾਹਿਬ ਕੁਛ?
ਆਪਣਾ ਹੈਗਾ ਜੀ ਦੋ ਲੱਖ ਉੱਨੀ ਹਜ਼ਾਰ ਪੰਜ ਸੌ ਰੁਪਏ।
ਇਹ ਵੀ ਆਪਾਂ ਗਰੀਬ ਬੰਦੇ ਆਪਾਂ।
ਦੋ ਲੱਖ ਉੱਨੀ ਹਜ਼ਾਰ ਪੰਜ ਸੌ।
ਹਾਂ, ਬਿਨ ਵਿਆਜ ਤੋਂ ਦਿੱਤਾ ਜੀ ਆਪਾਂ ਨੇ।
ਅੱਛਾ।
ਮਿਲ ਵਰਤਨ ਜੀ।
ਅੱਛਾ, ਮਿਲ ਵਰਤਨ ਚ ਦਿੱਤਾ। ਫਿਰ ਹੁਣ
ਬਸ ਫਿਰ ਹੁਣ ਜੇ ਜਿੱਥੇ ਲੋਕਾਂ ਦੇ ਗਏ ਨੇ ਕਿ ਜੇ ਆਪਣੇ ਆ ਗਏ ਤਾਂ ਠੀਕ ਹੈ, ਨਹੀਂ ਬਸ ਗਏ।
ਮੰਗ ਕਰਦੇ ਹਾਂ ਵੀ ਡਿਪਟੀ ਸਾਹਿਬ ਤੋਂ ਇਹਦੀ ਇਨਕੁਆਇਰੀ ਲੱਗੀ ਜਾਵੇ ਜੀ। ਐਸਐਸਪੀ ਦਾ ਨੂੰ ਕਹਿੰਦਾ ਵੀ ਮੇਰਾ ਮੇਰਾ ਖਾਸ ਹੈ ਵੀ ਜਿਹੜਾ ਜਿੱਥੇ ਮਰਜ਼ੀ ਥੋੜਾ ਜ਼ੋਰ ਕਰਦਾ ਉੱਥੇ ਲਾ ਲਓ। ਇੱਕ ਪਿਸਤੌਲ ਰੱਖ ਰੱਖ ਹੁਣ ਫੋਟੋ ਪਾਉਂਦਾ ਜੀ ਗੱਡੀ ਦੇ ਉੱਪਰ ਵੀ ਆਹ ਮੇਰੇ ਕੋਲ ਅਸਲਾ ਹੈ, ਜਿਹੜਾ ਜਿੱਥੇ ਘੇਰਨਾ ਘੇਰ ਲਓ ਮੈਨੂੰ।
ਸਕਰੀਨਸ਼ਾਟ ਮਾਰੇ ਹੋਏ ਨੇ, ਬਾਕੀ ਦਿਖਾ ਦੇ।
ਸਕਰੀਨਸ਼ਾਟ ਸਾਡੇ ਕੋਲ ਰਿਕਾਰਡਿੰਗ ਪਈ ਹੈ, ਸਾਰਾ ਕੁਝ ਪਿਆ, ਸਾਨੂੰ ਦਿਖਾਇਆ ਸੀ ਉਦੋਂ ਵੀ ਪਿਛਲੀ ਵੀਡੀਓ।
ਇਹ ਕੀ ਹੈ?
ਇਹ ਸਾਨੂੰ ਸੰਮਣ ਭੇਜੇ ਨੇ ਜੀ ਉਹਨੇ, ਸਾਰੇ ਪੰਦਰਾਂ ਬੰਦਿਆਂ ਦੇ ਨਾਂ ਤੇ ਸੰਮਣ ਭੇਜਤੇ ਜੀ ਇਹਨੇ।
ਸਾਰਿਆਂ ਨੂੰ ਭੇਜੇ ਨੇ ਜੀ, ਸਾਰਿਆਂ ਨੂੰ।
ਪੰਦਰਾਂ ਬੰਦਿਆਂ ਨੂੰ?
ਹਾਂ ਜੀ, ਅੱਡ ਅੱਡ ਪਾ ਕੇ ਜੀ,
ਪੰਦਰਾਂ ਨੂੰ ਨਹੀਂ, ਅੱਡੋ ਅੱਡ ਨੇ ਸਾਰਿਆਂ ਨੂੰ
ਹਾਂ,
ਜਿਹੜਾ ਵੀ ਬੋਲਦਾ ਜੀ ਉਹਦੇ ਨੂੰ ਸੰਮਣ ਭੇਜ ਦਿੰਦਾ ਜੀ।
ਅੱਛਾ, ਹੁਣ ਕਏ ਬੰਦਿਆਂ ਨੂੰ ਭੇਜੇ ਨੇ?
ਜਿਹੜਾ ਵੀ ਬੰਦਾ ਕੋਈ ਬੋਲੂਗਾ ਵੀਡੀਓ 'ਚ। ਅੱਜ ਇਹ ਗਿਆਰਾਂ ਬਾਰਾਂ ਬੰਦਿਆਂ ਦੇ ਸੰਮਣ ਆ ਗਏ ਜੀ।
ਮੇਰੇ ਲਵੇ ਅੱਡਾ ਯਾਰ ਸਾਡੇ
ਤੁਹਾਨੂੰ ਵੀ ਸੰਮਣ ਆਏ ਨੇ ਜੀ?
ਹਾਂਜੀ।
ਅੱਛਾ, ਦੇਖ ਸਕਦੇ ਹੋ ਵੀ ਸੰਮਣ ਆ ਗਏ। ਕੀ ਲਿਖਿਆ ਹੋਇਆ ਇਹਨਾਂ ਤੇ?
ਬਸ ਵੀ ਇਹ ਮੈਨੂੰ ਜਾਣ ਕੇ ਧਮਕਾਉਂਦੇ ਨੇ ਜੀ, ਮੈਨੂੰ ਐਂ ਕਰਾਉਂਦੇ ਨੇ, ਮੈਨੂੰ ਬਾਹ ਕਰਾਉਂਦੇ ਨੇ ਜੀ, ਵੀ ਝੂਠ ਬੋਲ ਰਹੇ ਨੇ ਸਾਰੇ ਬੰਦੇ ਪਿੰਡ ਦੇ।
ਇਹ ਸੰਮਣ ਕਿਹਨੇ ਭੇਜੇ ਨੇ?
ਇਹ ਬਲਜੀਤ ਵਰਮਾ ਜੀ ਨੇ ਭੇਜੇ ਨੇ ਜੀ, ਸੁਨਾਮ ਤੋਂ ਮੰਗਵਾਏ ਨੇ ਜੀ, ਵਕੀਲ ਤੋਂ ਬਣ ਤੋਂ।
ਇਹ ਸੁਨਿਆਰੇ ਦੀ ਦੁਕਾਨ ਹੈ ਜਿਹਦੀ ਜਿਹਦੇ ਤੁਸੀਂ ਜਿਹਦੇ ਤੁਸੀਂ ਖਿਲਾਫ ਦੋਸ਼ ਲਾ ਰਹੇ ਹੋ, ਦੁਕਾਨ ਅੱਗੇ ਖੜੇ ਹੋ, ਉਸ ਉਹਨਾਂ ਨੇ ਸੰਮਣ ਭੇਜੇ ਨੇ।
ਹਾਂ ਜੀ, ਸੁਨਿਆਰੇ ਦੀ ਦੁਕਾਨ ਹੈ ਜੀ ਉਹਦੀ। ਹਾਂ ਜੀ, ਉਹਦੀ ਘਰ ਵਾਲੀ ਉਹਦੀ ਘਰ ਵਾਲੀ ਨਾਲ ਮਿਲੀ ਹੋਈ ਹੈ ਜੀ ਇਹਦੇ, ਦੋਨੇ ਜਾਣੇ ਨੇ ਜੀ ਇਹ, ਕੱਲਾ ਸੁਨਿਆਰਾ ਨਹੀਂ, ਦੋਨੇ ਆ ਕੇ ਬਹਿੰਦੇ ਨੇ।
ਅੱਛਾ,
ਉਹਦੀ ਘਰ ਵਾਲੀ ਜਨਾਨੀ ਨੂੰ ਭੜਕਾਉਂਦੀ ਸੀਗੀ, ਭਰਮਾ ਭਰਮਾ ਕੇ ਕਿਸੇ ਨੂੰ ਚਾਂਦੀ ਦਾ ਸਿੱਕਾ ਦਿੱਤਾ, ਕਿਸੇ ਨੂੰ ਕੁਛ ਦਿੱਤਾ, ਲਾਲਚ ਦੇ ਕੇ ਦੋਵੇਂ ਜਾਣਿਆਂ ਨੇ ਕੰਮ ਕਰਿਆ ਜੀ, ਇਕੱਲੇ ਸੁਨਿਆਰੇ ਨੇ ਨਹੀਂ, ਜਨਾਨੀ ਨੇ ਵੀ ਨਾਲ ਕੰਮ ਹੈ।
ਹੂੰ, ਹਾਂ, ਅੱਛਾ,
ਹਾਂ ਜੀ, ਘਰ ਵਾਲੀ ਨਾਲ ਮਿਲੀ ਹੋਈ ਹੈ ਸਾਰਾ ਕੁਛ ਜੀ।
ਤੇ ਫਿਰ ਹੁਣ ਦੁਕਾਨ ਅੱਗੇ ਬੈਠੇ ਹੋ?
ਹਾਂ, ਦੁਕਾਨ ਅੱਗੇ ਬੈਠੇ ਤੇ ਬਾਪ ਨੂੰ ਫੋਨ ਕਰਿਆ ਰਾਤ ਕੱਲ ਅਸੀਂ ਨੇ ਜੀ, ਮੇਰੇ ਕੋਲ ਬਕਾਇਦਾ ਰਿਕਾਰਡਿੰਗ ਪਈ ਹੈ।
ਠੀਕ ਹੈ, ਹਾਂ,
ਉਹ ਕਹਿੰਦਾ ਮੈਂ ਤਾਂ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਬੇਦਖਲ ਕਰਤਾ ਘਰੋਂ ਇਹ।
ਅੱਛਾ, ਬਾਪ ਕਹਿੰਦਾ।
ਬਾਪ ਕਹਿੰਦਾ ਮੈਂ ਤਾਂ ਬੇਦਖਲ ਕਰਿਆ ਹੋਇਆ ਦੋ ਹਜ਼ਾਰ ਬਾਰਾਂ ਤੇਰਾਂ ਦਾ ਇਹ।
ਅੱਛਾ,
ਹਾਂ ਵੀ ਕਹਿੰਦਾ ਇਹ ਕਹਿੰਦੇ ਇਹੀ ਕੰਮ ਫੜ ਰੱਖਿਆ ਸੀ, ਮੈਂ ਤਾਂ ਬੇਦਖਲ ਕਰਤਾ, ਕਹਿੰਦਾ ਮੈਂ ਦੁਖੀ ਆ ਕੇ ਤੋਂ।
ਇਹ ਕਿੰਨਾ ਟਾਈਮ ਹੋ ਗਿਆ ਤੁਹਾਡੇ ਦੁਕਾਨ ਕਰੀ ਨੂੰ?
ਇਹਨੂੰ ਛੇ ਮਹੀਨੇ ਹੋ ਗਏ ਤੇ ਜੀ ਪਿੰਡ ਚ ਆਏ ਨੂੰ।
ਛੇ ਮਹੀਨੇ ਹੋ ਗਏ। ਠੀਕ, ਫਿਰ ਹੁਣ ਛੇ ਮਹੀਨਿਆਂ 'ਚ ਐਡਾ ਕੰਮ ਹੋ ਗਿਆ।
ਐਡਾ ਕੰਮ ਕਰ ਗਿਆ ਜੀ ਇਹ।
ਵਾਲੀ ਵਾਲੇ ਦੇ ਗਿਫਟ ਬਹੁਤ ਵਧੀਆ ਵਧੀਆ ਦੇਈ ਗਿਆ ਲੋਕਾਂ ਨੂੰ, ਭੇਜ ਕੇ ਵੀ ਮੈਂ ਆਏ ਕਰੂੰਗਾ।
ਗਿਫਟ ਦੇ ਦਿੰਦਾ ਕਦੇ ਕੁਛ ਕਦੇ ਕੁਛ,
ਦੀਵਾਲੀ ਵਾਲੇ ਦਿਨ ਗਿਫਟ ਵੰਡੇ ਨੇ ਕਿੰਨੇ ਕ?
ਹਾਂਜੀ, ਇਹਨਾਂ ਖਾਸੇ ਆਏ ਤਾਂ ਹੁਣ ਪਤਾ ਨਹੀਂ ਵੀ ਕਿਹਦੇ ਕਿਹਦੇ ਗਏ ਨੇ ਵੰਡੇ ਖਾਸੇ ਨੇ ਮਤਲਬ।
ਅੱਛਾ ਅੱਛਾ, ਮਾਂਗਰ ਲਾਉਣ ਦੇ ਮਾਰੇ ਨੇ ਗਿਫਟ ਵੰਡ ਤੇ,
ਲੋਕਾਂ ਨੂੰ ਮੰਗਰ ਲਾਉਣ ਦੇ ਮਾਰੇ ਬਸ। ਹਾਂ, ਉਹ ਵੀ ਪੱਚੀ ਤੀਹ ਜਾਣੇ ਨੇ, ਉਹ ਵੀ ਐਸੀ ਪਰਿਵਾਰ ਨੇ ਜੀ।
ਮੇਰੇ ਮਾਤਾ ਨੇ ਬਾਲੀਆਂ ਦਿੱਤੀਆਂ ਤੇ ਜੀ, ਉਹ ਸਾਨੂੰ ਤਾਂ ਪਤਾ ਨਹੀਂ ਸੀ ਜੀ। ਪਿਆਰ ਤੇ ਇਹਨੇ ਪਾ ਕੇ ਇਹੋ ਜਿਹਾ ਜਾਲ 'ਚ ਫਸਾਇਆ, ਸਾਨੂੰ ਡੁਪਲੀਕੇਟ ਬਾਲੀਆਂ ਦਿੱਤੀਆਂ ਜੀ।
ਡੁਪਲੀਕੇਟ ਦੇਤੀਆਂ।
ਹਾਂ ਜੀ, ਸਾਡਾ ਜਿਹੜਾ ਖਰਾ ਸੋਨਾ ਤੀ ਆਪ ਰੱਖੀ ਜਾਂਦਾ, ਹੋਰ ਬੁੜੀਆਂ ਦੇ ਵੀ ਬਹੁਤ ਦੇ ਨੇ ਜੀ, ਹਜੇ ਤਾਂ ਬੋਲ ਨਹੀਂ ਰਹੀਆਂ ਬੁੜੀਆਂ ਵਿੱਚ ਹੈਂ,
ਅੱਛਾ,
ਡਰਦੀਆਂ ਮਾਰੀਆਂ
ਡਰਦੀਆਂ ਮਾਰੀਆਂ, ਕਿਸੇ ਦੇ ਕਾਂਟੇ ਨਹੀਂ ਬੈਠਾ ਕਿਸੇ ਦੇ ਕੁਛ ਨਹੀਂ।
ਨਾ ਤੁਸੀਂ ਇੱਕ ਗੱਲ ਸਮਝ ਨਹੀਂ ਆਈ ਵੀ ਐਡੀ ਦੂਰੋਂ ਆ ਕੇ ਦੁਕਾਨ ਕਰਕੇ ਬੜੇ ਜਾਲ 'ਚ ਛੇ ਮਹੀਨਿਆਂ 'ਚ ਐਡਾ ਵੱਡਾ ਕਾਂਡ।
ਹੁਣ ਮੰਨ ਲਓ ਜੀ ਇਹ ਗਰੀਬ ਬੰਦੇ ਨੇ, ਕੋਈ ਕੋਈ ਦਿਹਾੜੀਆਂ ਕਰ ਕਰ ਜੀ, ਇਹ ਮੰਨ ਦਿਹਾੜੀਆਂ ਕਰ ਕਰ ਇਹ ਕਰਦੇ ਨੇ ਜੀ, ਲਿਆ ਲਿਆ ਪੈਸੇ ਜੀ ਇਹਦੇ ਲਵੇ ਉਹ ਕਰਦੇ ਰਹੇ ਨੇ ਜੀ ਵੀ ਚੱਲ ਟੂਮ ਬਣ ਜੂਗੀ ਕੋਈ।
ਠੀਕ ਹੈ,
ਆਪਦੀਆਂ ਜਿਹੜੀਆਂ ਘਰ ਵਾਲੀਆਂ ਟੂਮਾਂ ਹੁੰਦੀਆਂ ਤੇ ਜੋ ਮਾਪਿਆਂ ਨੇ ਪਾਈਆਂ ਹੋਈਆਂ ਤੀ ਟੂਮਾਂ ਜੀ, ਉਹ ਲਿਆ ਕੇ ਇਹਨਾਂ ਨੂੰ ਐਂ ਤੀ ਵੀ ਚੱਲ ਥੋੜ੍ਹੀ ਕਣੀ ਆਪਦੇ ਜਵਾਕ ਵਾਸਤੇ ਸੀ ਵਧਾ ਲਈਏ ਵੀ ਦਸ ਵੀਹ ਹਜ਼ਾਰ ਰੁਪਏ ਨਾਲ, ਉਹ ਵੀ ਇਹਨਾਂ ਦਾ ਵਿਚਾਰਿਆਂ ਦਾ ਜਿਹੜੇ ਇਹਨਾਂ ਲਵੇ ਤੀਆਂ ਉਹ ਵੀ ਚਲੀ ਗਈਆਂ।
ਹੂੰ
ਹੁਣ ਮੰਨ ਲਓ ਵੀ ਜਿਹੜੇ ਬੰਦੇ ਦਾ ਤੋਲਾ ਜੀ ਅੱਜ ਤੋਲਾ ਵਗ ਗਿਆ ਜੀ, ਅੱਸੀ ਹਜ਼ਾਰ ਛਿਆਸੀ ਹਜ਼ਾਰ ਨੂੰ ਸਿਆਣਾ ਹੋ ਰਿਹਾ ਜੀ, ਉਹ ਜੁੜਦਾ ਜੁੜੂਗਾ ਜਿਹੜਾ ਦਿਹਾੜੀਦਾਰ ਅੱਜ ਦੇ ਟਾਈਮ ਸਾਰੇ ਦਿਹਾੜੀਦਾਰ ਪਰਿਵਾਰ ਨੇ ਜੀ।
ਹੂੰ ਹੂੰ ਅੱਛਾ, ਸਾਰੀ ਦਿਹਾੜੀਦਾਰ ਪਰਿਵਾਰਾਂ ਨਾਲ ਵੱਜੀ ਹੈ।
ਤਾਂ ਬਹੁਤ ਜਣਿਆਂ ਦਾ ਹੈ ਵੀ ਉਹਨਾਂ ਨੂੰ ਪਿਸਤੌਲ ਦੀਆਂ ਧਮਕੀਆਂ ਦਿੰਦੇ ਨੇ ਦੋਏ ਜੀ ਕਿਸੇ ਨੂੰ।
ਕੀ ਕੌਣ ਦਿੰਦਾ ਹੈ?
ਸੁਨਿਆਰ।
ਹਾਂਜੀ।
ਇਹ ਦੋਨੇ ਧਮਕੀਆਂ ਦਿੰਦੇ ਨੇ ਜੀ ਦੋਏ ਜੀ, ਨਾਲ ਇਹਦਾ ਸਹੁਰਾ ਮਿਲਿਆ ਹੋਇਆ, ਨਾਲ ਇਹਦੀ ਸੱਸ ਮਿਲੀ ਹੋਈ ਹੈ, ਸਾਰੇ ਬਾਪ ਦਾ ਬੇਦਖਲ ਕਰਿਆ ਹੋਇਆ।
ਅੱਛਾ।
ਹਾਂਜੀ।
ਫਿਰ ਹੁਣ ਤੁਸੀਂ ਧਰਨਾ ਪੱਕੀ ਰੱਖੋਗੇ ਦੁਕਾਨ ਮੂਹਰੇ?
ਅਸੀਂ ਪੱਕੇ ਹੀ ਰੱਖਾਂਗੇ ਜਿੰਨਾ ਚਿਰ ਸਾਡਾ ਸਮਾਨ ਨਹੀਂ ਮਿਲਦਾ। ਉਲਟੇ ਸਾਡੇ ਤੇ ਪਰਚੇ ਕਰਾਉਂਦਾ।
ਅੱਛਾ, ਪਰਚੇ ਕਿਵੇਂ?
ਵੀ ਇਹ ਮੈਨੂੰ ਕੁੱਟ ਮਾਰ ਦਾ ਡਰ ਹੈ ਇਹਨਾਂ ਤੋਂ, ਸਾਡੀ ਚੀਜ਼ ਹੈਗਾ, ਸਾਨੂੰ ਪਿਸਤੌਲਾਂ ਦਾ ਡਰਾਬਾ ਦਿੰਦਾ, ਨਾਲੇ ਸਾਡੇ ਮਨ ਭੇਜੇ ਨੇ ਸਾਨੂੰ ਕੋਰਟ ਵੱਲੋਂ ਵੀ ਮੈਨੂੰ ਡਰ ਹੈ ਇਹਨਾਂ ਤੋਂ, ਖਤਰਾ ਹੈ ਵੀ ਮੈਨੂੰ ਜੇ ਕੁਝ ਵੀ ਹੋ ਗਿਆ ਵੀ ਇਹ ਜ਼ਿੰਮੇਵਾਰ।
ਅੱਛਾ। ਅੱਛਾ, ਕਿੰਨੇ ਕੁ ਜਣੇ ਨੂੰ ਭੇਜਤੇ ਇਹ?
ਇਹ ਵੀਹ ਜਣਿਆਂ ਨੂੰ ਭੇਜੇ ਨੇ।
ਆਹ ਲਾ ਲਓ ਬਈ, ਪੰਦ- ਤਸਵੀਰਾਂ ਦੇਖ ਸਕਦੇ ਹੋ। ਆਹ ਦੇਖ, ਅੱਛਾ ਇਹ ਭੇਜੇ ਨੇ ਜੀ। ਸਿੱਧਾ ਕਰ ਲਓ ਦੂਏ ਪਾਸੇ ਨੂੰ, ਸਿੱਧਾ ਹੀ ਹੈ।
ਸਿੱਧਾ ਹੀ ਹੈ।
ਠੀਕ ਹੈ, ਦੇਖ ਸਕਦੇ ਹੋ ਵੀ ਕਹਿੰਦੇ ਵੀ ਸੰਮਣ ਭੇਜਤੇ ਸਾਨੂੰ ਉਲਟਾ।
ਜੇ ਕੋਈ ਫੋਨ ਕਰਕੇ ਪੈਸੇ ਮੰਗਦਾ ਜੀ ਜਾਂ ਟੂਮਾ ਬਾਰੇ ਕਹਿੰਦਾ, ਫਿਰ ਉਹਨਾਂ ਨੂੰ ਸੰਮਣ ਭੇਜ ਦਿੰਦੇ ਨੇ ਜੀ।
ਅੱਛਾ, ਜਿਹੜਾ ਮੰਗਦਾ ਪੈਸੇ ਉਹਨਾਂ ਨੂੰ ਸੰਮਣ ਭੇਜ ਦਿੰਦੇ ਨੇ।